ਨਮਸਕਾਰ, ਤੁਸੀਂ ਵੇਖ ਰਹੇ ਹੋ Indian TV news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਮੁਰਦਾਬਾਦ! ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਾਰਤੀ ਕਿਸਾਨ ਯੂਨੀਅਨ ਪੰਜਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਜ਼ਮੀਨ ਬਚਾਓ ਸੰਘਰਸ਼ ਕਮੇਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਜ਼ਮੀਨ ਬਚਾਓ ਸੰਘਰਸ਼ ਕਮੇਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਪ੍ਰਧਾਨ ਜੀ, ਡੀਸੀ ਦਫ਼ਤਰ ਦੇ ਬਾਹਰ ਧਰਨਾ ਲਗਾਇਆ ਗਿਆ ਹੈ, ਤੁਹਾਨੂੰ ਕੀ ਕਾਰਨ ਹੈ ਕਿ ਬਾਰ-ਬਾਰ ਤੁਹਾਨੂੰ ਧਰਨਾ ਲਗਾਇਆ ਜਾ ਰਿਹਾ ਹੈ? ਕੀ ਕੁਝ ਮੰਗਾਂ ਨੇ ਤੁਹਾਡੀਆਂ?
ਜੀ, ਅਸੀਂ ਭਾਰਤੀ ਕਿਸਾਨ ਯੂਨੀਅਨ ਪੰਜਾਬ, ਮੈਂ ਜ਼ਿਲ੍ਹਾ ਪ੍ਰਧਾਨ ਪੱਛਮੀ ਗੁਰਦੀਪ ਸਿੰਘ। ਦੋਨਾ ਤੇਲੂ ਮੱਲ ਗੱਟੀ ਮਹਿਲ ਟੁਕੜਾ ਦੀ ਜੋ ਸਰਕਾਰੀ ਜ਼ਮੀਨ ਹੈ, ਤਾਰ ਤੋਂ ਪਾਰ ਗੇਟ ਨੰਬਰ 195 ਔਰ ਦਰਿਆ ਤੋਂ ਵੀ ਪਾਰ 750 ਏਕੜ ਜ਼ਮੀਨ ਹੈ ਜੀ। ਸਰਕਾਰ ਨੇ ਪਾਲਿਸੀ ਬਣਾਤੀ 5-5 ਹਜ਼ਾਰ ਦੇ ਵਿੱਚ ਅਲਾਟਮੈਂਟ ਕਰਨ ਵਾਸਤੇ, ਬੋਲੀ ਕਰਨ ਵਾਸਤੇ, ਜੋ ਕਿ ਇਹ ਡੀਸੀ ਮੈਡਮ ਆਈ ਉਸ ਦਿਨ ਦੀ ਇਹ ਬੋਲੀ ਨਹੀਂ ਕਰ ਰਹੀ। ਦੂਜੀ ਧਿਰ ਕਿਹੜੀ ਜ਼ਮੀਨ ਬੰਦ ਪਈ ਸੀ, ਉਹਨਾਂ ਨੂੰ ਕਣਕ ਬਿਜਾਤੀ ਉਸ ਜ਼ਮੀਨ ਦੇ ਵਿੱਚ ਮਿਲੀ ਭੁਗਤ ਕਰਕੇ। ਅੱਜ ਉਹ ਕਣਕ ਕੱਟਣ ਨੂੰ ਤਿਆਰ ਹੋ ਗਈ ਹੈ ਜੀ। ਕਿਹੜੀ ਮੈਡਮ ਡੀਸੀ ਇਹ ਪ੍ਰਸ਼ਾਸਨ ਦੀ ਡੀਸੀ ਨਹੀਂ ਬਲਕਿ ਉਹਨਾਂ ਦੇ ਡੀਸੀ ਬਣ ਕੇ ਬਹਿ ਗਈ। ਅਸੀਂ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਨੂੰ ਬੇਨਤੀ ਕਰਾਂਗੇ ਕਿ ਡੀਸੀ ਸਾਹਿਬ ਨੂੰ ਜਿਹੜਾ ਤੁਸੀਂ ਇਹ ਭੂ ਮਾਫੀਆ ਦਾ ਡੀਸੀ ਲਾਇਆ ਹੈ, ਉਹਨਾਂ ਦੇ ਵਾਸਤੇ ਲਾਇਆ ਹੈ, ਉਹਨਾਂ ਨੂੰ ਜ਼ਮੀਨਾਂ ਤੇ ਕਬਜ਼ੇ ਕਰਾਉਣ ਵਾਸਤੇ ਕਿ ਸਰਕਾਰ ਦੀਆਂ ਜ਼ਮੀਨਾਂ ਨੂੰ ਬਚਾਉਣ ਵਾਸਤੇ ਡੀਸੀ ਫਿਰੋਜ਼ਪੁਰ ਮੈਡਮ ਨੂੰ ਲਾਇਆ ਹੈ? ਜਦੋਂ ਅਸੀਂ ਜਾਂਦੇ ਹਾਂ ਮੈਡਮ ਡੀਸੀ ਦੇ ਕੋਲ, ਹਫ਼ਤੇ 15 ਦਿਨਾਂ ਬਾਅਦ ਮੰਗ ਪੱਤਰ ਦੇ ਕੇ ਆਉਣੇ ਆ, ਅੱਜ ਸਾਡੀ ਆਹ ਪ੍ਰੋਬਲਮ ਜੀ, ਉਹਨਾਂ ਨੂੰ ਬੰਦ ਕਰੋ। ਉਹ ਕਹਿੰਦੀ ਅੱਗੋਂ ਧਰਨੇ ਲਾਵਣਗੇ। ਵੇਖੋ ਜੀ, ਧਰਨਿਆਂ ਤੋਂ ਡਰਦੇ ਹੋਏ ਡੀਸੀ ਜੇ ਨਹੀਂ ਕੰਮ ਕਰ ਸਕਦੀ ਤੇ ਇਹਨੂੰ ਆਪ ਦਾ ਅਸਤੀਫਾ ਦੇ ਦੇਣਾ ਚਾਹੀਦਾ, ਘਰੇ ਬੈਠ ਜਾਣਾ ਚਾਹੀਦਾ। ਇਹ ਕਿਹੜੀ ਹੈ? ਇਹ ਡੀਸੀ ਪੂਰੇ ਜ਼ਿਲ੍ਹੇ ਦੀ ਹੈ, ਬਲਕਿ ਇਹ ਉਹਨਾਂ ਭੂ ਮਾਫੀਆ ਦਾ ਜਾਂ ਨਸ਼ਿਆਂ ਦੇ ਕਿਹੜੇ ਉਹ ਕਾਰੋਬਾਰ ਕਰਦੇ ਨੇ ਉਹਨਾਂ ਦੀ ਡੀਸੀ ਨਹੀਂ। ਅਸੀਂ ਮੁੱਖ ਮੰਤਰੀ ਨੂੰ, ਪੰਜਾਬ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਕਿਹੜੀ ਡੀਸੀ ਫਿਰੋਜ਼ਪੁਰ ਦੀ ਹੈ, ਇਹ ਮਿਲੀ ਭੁਗਤ ਕਰਕੇ ਉਹਨਾਂ ਦੇ ਨਾਲ ਬੈਠੀ ਹੈ, ਉਹਨਾਂ ਨੂੰ ਜ਼ਮੀਨ ਵਢਵਾ ਰਹੀ ਹੈ। ਹੁਣ ਫਸਲ ਪੱਕ ਕੇ ਤਿਆਰ ਹੋ ਚੁੱਕੀ ਹੈ। ਉਸ ਫਸਲ ਦੇ ਵਿੱਚ ਅਸੀਂ ਵੀ ਬੀਜ ਸੁੱਟਿਆ ਸੀ, ਦੂਜੀ ਪਾਰਟੀ ਨੇ ਵੀ ਸੁੱਟਿਆ। ਹੁਣ ਕਬਜ਼ਾ ਜਿਹੜੇ ਉਹ ਵੀ ਕੱਟਣ ਦੀ ਕੋਸ਼ਿਸ਼ ਕਰਨਗੇ, ਅਸੀਂ ਵੀ ਉੱਥੇ ਕੋਈ ਵੀ ਅਣਸੁਖਾਵੀਂ ਘਟਨਾ ਹੁੰਦੀ ਹੈ ਤੇ ਉਹਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ, ਡੀਸੀ ਮੈਡਮ ਖਾਸ ਕਰਕੇ ਹੋਣਗੇ।
ਪੰਜਾਬ ਸਰਕਾਰ ਨੂੰ ਕੀ ਅਪੀਲ ਹੈ ਜੀ?
ਪੰਜਾਬ ਸਰਕਾਰ ਨੂੰ ਇਹ ਅਪੀਲ ਹੈ ਵੀ ਉਹ ਕਿਹੜੀ ਕਣਕ 145 46 ਧਾਰਾ ਲਗਾ ਕੇ ਉਹ ਜ਼ਮੀਨ ਕਿਹੜੀ ਸਰਕਾਰ ਦੀ ਬੰਦ ਪਈ ਏ, ਸਰਕਾਰ ਦੀ ਮਾਲਕੀ ਖੁਦ ਖਾਸਤ ਜ਼ਮੀਨ ਹੈ, ਉਹਨੂੰ ਬੰਦ ਕਰਕੇ ਕਣਕ ਆਪਦੇ ਹੱਕ 'ਚ ਸਰਕਾਰ ਕੱਟ ਕੇ ਲਿਆ ਕੇ ਉਹ ਰੱਖੇ, ਆਪਦੇ ਖਜ਼ਾਨੇ ਜਮ੍ਹਾਂ ਕਰਾਵੇ ਜੀ।
ਜੀ, ਸਾਡਾ ਪਿੰਡ ਪੰਬਾ ਜੀ, ਪੰਜ ਪਿੰਡਾਂ ਜਿਹੜੇ ਨੇ ਸਾਡੇ ਉੱਥੋਂ ਦੋਨਾਂ ਤੋਂ ਦੇ ਏਰੀਆ। ਅਸੀਂ ਸਾਡਾ ਜ਼ਮੀਨ ਦਾ 14-15 ਸਾਲ ਤੋਂ ਪਹਿਲਾਂ ਤੋਂ ਝਗੜਾ ਚੱਲ ਰਿਹਾ, ਜਿਹਦੇ 'ਚ ਜ਼ਮੀਨ ਨਜਾਇਜ਼ ਭੂ ਮਾਫੀਆ ਜਿਹੜੇ ਇੱਥੇ ਕਬਜ਼ਾ ਕਰਦੇ ਨੇ, ਸਾਡੇ ਪਿੰਡਾਂ ਵਾਲਿਆਂ ਦੀ ਰਖਵਾਲੀ ਔਰ ਸਾਡੇ ਪਿੰਡਾਂ ਦੀ ਜੱਦੀ ਜ਼ਮੀਨ ਹੈ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਸਾਨੂੰ ਜ਼ਮੀਨ ਚ ਗੱਤੇ ਠੇਕੇ ਦਿੱਤੀ ਜਾਵੇ, ਕਿਉਂਕਿ ਸਰਕਾਰ ਜੰਦੀ ਦਈ ਹੈ ਜੀ, ਜੋ ਐਮਨ ਆਮ ਪਾਰਟੀ ਨਾਲ ਪਿੱਛੇ ਪਾਲਿਸੀ ਬਣਾ ਕੇ ਸੈਸ਼ਨ 'ਚ ਬੋਲਿਆ ਸੀ, ਸਾਨੂੰ ਇਹ ਜਿਹੜੀ ਹੈ ਵੀ ਅਲਾਟਮੈਂਟ ਹੋ ਚੁੱਕੀ ਹੈ ਪਿੰਡਾਂ ਵਾਲਿਆਂ ਨੂੰ। ਉਹਨਾਂ ਕਿਹਾ 5-5 ਹਜ਼ਾਰ ਦੇ ਅੰਕੜ ਦੇ ਹਿਸਾਬ ਨਾਲ ਇਹਨਾਂ ਨੂੰ ਪੈਸੇ ਤਾਰ ਕੇ ਨੂੰ ਦਿੱਤੀ ਜਾਏ, ਲੇਕਿਨ ਫਿਰ ਵੀ ਜੇ ਨਜਾਇਜ਼ ਭੂ ਮਾਫੀਆ ਨੇ ਉਹਨਾਂ ਬੀਜ ਸੁੱਟ ਕੇ ਉਹਨਾਂ ਦੇ ਵਿੱਚ ਕਣਕ ਬਜਾਵਤ ਕਰਦੇ, ਫਿਰ ਲੋਕਾਂ ਸਾਡੇ ਬੀਜ ਸੁੱਟ ਦਿੱਤੇ, ਉੱਥੇ ਲੜਾਈ ਝਗੜਾ ਹੀ ਬਣਿਆ ਰਹਿੰਦਾ ਹੈ। ਅਸੀਂ ਇੱਕੋ ਚਾਹੁੰਦੇ ਇੱਕੋ ਰੌਲਾ ਤਾਂ ਖਤਮ ਹੋਵੇਗਾ ਜੇ ਸਰਕਾਰ ਇਹਨੂੰ ਪਾਲਿਸੀ ਦੇ ਆਧਾਰ ਤੇ ਪੈਸੇ ਤਰਾ ਦੇਵੇ ਔਰ ਜਿੰਨੇ ਵੀ ਪੈਸੇ ਤਰਨਗੇ ਸਾਡੇ ਪਿੰਡਾਂ ਵਾਲੇ, ਪੰਜਾਂ ਪਿੰਡਾਂ ਦੇ ਤਾਰਨਗੇ।
ਜਿਹਨੂੰ ਮਿਲੇਗੀ 5-5 ਕਿੱਲਿਆਂ ਦਾ ਪਲਾਟ ਮਿਲੇਗਾ ਕਿ 100-100 ਕਿੱਲੇ ਦੇ ਲੋਕ ਮਾਲਕ ਬਣ ਚੁੱਕੇ ਨੇ। ਅਸੀਂ ਚਾਹੁੰਦੇ ਹਾਂ ਵੀ ਹਰ ਗਰੀਬ ਨੂੰ 5-5 ਕਿੱਲੇ, ਜਿਹੜੇ ਬਿਲਕੁਲ ਜ਼ਮੀਨ ਬੇਜ਼ਮੀਨ ਨੇ, ਉਹਨਾਂ ਨੂੰ ਹਰ ਨੂੰ ਜ਼ਮੀਨ ਮਿਲਣੀ ਚਾਹੀਦੀ ਹੈ। ਲੇਕਿਨ ਜਿਹੜੀ ਮੈਡਮ ਡੀਸੀ, ਐਸਡੀਐਮ, ਜਿੰਨਾ ਵੀ ਪ੍ਰਸ਼ਾਸਨ ਬੈਠਾ ਹੈ, ਇਹ ਪਤਾ ਨਹੀਂ ਡਰ 'ਚ ਬੈਠਾ ਹੈ ਜਾਂ ਕਿਸੇ ਬੈਠਾ, ਸਾਨੂੰ ਇਹਦਾ ਨਹੀਂ ਪਤਾ ਚੱਲ ਰਿਹਾ ਕਿ ਮਿਲੀ ਭੁਗਤ ਕੀਤੀ ਬੈਠਾ ਹੈ। ਇਹ ਜਦੋਂ ਅਸੀਂ ਇਹਨਾਂ ਨੂੰ ਆਉਣੇ, ਇਹ ਕਹਿੰਦੇ ਅਸੀਂ ਕਰ ਰਹੇ ਹਾਂ, ਬਸ ਤੁਹਾਡੀ ਚਿੱਠੀ ਆਈ ਪਈ ਹੈ, ਤੁਹਾਡਾ ਕੰਮ ਹੋ ਰਿਹਾ ਹੈ। ਲੇਕਿਨ ਅੱਜ ਤੱਕ ਸਾਨੂੰ ਪੂਰੀ ਕਣਕ ਦਾ ਟਾਈਮ ਲੰਘ ਚੁੱਕਿਆ ਹੈ, ਅੱਜ ਕਣਕ ਹੋ ਚੁੱਕੀ ਹੈ। ਅਸੀਂ ਇੱਕੋ ਮੰਗ ਕੀਤੀ ਹੈ ਵੀ ਕਣਕ ਵੱਢ ਕੇ ਸਰਕਾਰ ਦੇ ਖਾਤੇ 'ਚ ਰਖਾ ਲਓ ਤੇ ਅਗਰ ਜਿਹੜੇ ਸਾਡੇ ਪਿੰਡ ਵਾਲੇ ਨੇ, ਇਹ ਸਾਨੂੰ ਉਹਨਾਂ ਨੂੰ ਪਾਲਿਸੀ ਦੱਸ ਦੇਣਾ, ਜ਼ਮੀਨ ਦੇ ਦਿਓ। ਸਾਡੇ ਦੋ ਮਸਲੇ ਵੱਡੇ ਆ। ਇਹਨਾਂ ਨੂੰ ਅੱਜ ਵੀ ਅਸੀਂ ਕਹਿੰਦੇ, ਜੇਕਰ ਜ਼ਮੀਨ ਇਹਨਾਂ ਨਾ ਕੱਟੀ ਜਾਂ ਕੁਛ ਨਾ ਕੀਤਾ, ਸਾਡੇ ਪਿੰਡ ਵਾਲੇ ਉੱਠ ਕੇ ਹੋ ਸਕਦਾ ਕੱਲ੍ਹ ਹੀ ਪਹੁੰਚ ਜਾਣ ਜਾਂ ਅੱਜ ਵੀ ਇੱਥੇ ਜਿਹੜਾ ਵੀ ਰੌਲਾ ਝਗੜਾ ਬਣਦਾ ਜਾ ਰਿਹਾ ਤੇ ਨੁਕਸਾਨ ਜਿੰਨਾ ਵੀ ਹੋਵੇਗਾ ਸਾਰਾ ਡੀਸੀ, ਐਸਡੀਐਮ, ਜਿੰਨਾ ਮਾਲ ਮਹਿਕਮਾ ਤਹਿਸੀਲਦਾਰ ਤੋਂ ਲੈ ਕੇ ਸਾਰਿਆਂ ਤੇ ਅਸੀਂ ਇਹਨਾਂ ਤੇ ਦਾਅ ਬੋਲਾਂਗੇ ਵੀ ਜੋ ਕਰਾਇਆ ਇਹਨਾਂ ਅਫਸਰਾਂ ਹੀ ਕਰਾਇਆ। ਅਸੀਂ ਇਹੋ ਚਾਹੁੰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਪੰਜਾਬ ਸਰਕਾਰ ਨੂੰ ਇੱਕੋ ਹੀ ਇਹੀ ਬੇਨਤੀ ਕਰਦੇ ਹਾਂ ਵੀ ਜਿਹੜਾ ਵੀ ਅਸੀਂ ਪਾਲਿਸੀ ਦੇ ਆਧਾਰ ਤੇ ਸਾਨੂੰ ਮਿਲ ਰਹੀ ਜ਼ਮੀਨ, ਸਾਨੂੰ ਜਲਦੀ ਜਲਦੀ ਸਾਡੀ ਬਹਾਲ ਕਰਾਈ ਜਾਵੇ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.